ਮੂੰਗੀ ਹੈਗੀ ਆ ਬਿਲਕੁਲ ਆਰਗੈਨਿਕ, ਤੇ ਫਿਰ ਆਪਾਂ ਆਰਗੈਨਿਕ ਖੇਤੀ ਕਰੀ ਨਾ, ਠੀਕ ਹੈ। ਹੁਣ ਮੇਰੇ ਤੇ ਜਿੰਨਾ ਕੁ ਆਪਾਂ ਨੂੰ ਆਮ ਨਾਰਮਲ ਖੇਤੀ ਕਰਕੇ ਹੁੰਦਾ, ਓਨਾ ਵੀ ਨਹੀਂ ਹੋ ਰਿਹਾ। ਖਰਚੇ ਬਹੁਤ ਜ਼ਿਆਦਾ ਪੈਂਦੇ ਆ। ਆਹ ਨਾ ਆਲੂ ਆ, ਹੁਣ ਆਹ ਆਹ ਹੈਗਾ ਕੋਧਰਾ, ਆਹ ਹੈਗੀ ਆ ਹਰੀ ਕੰਗਣੀ। ਲੈ ਵੀ ਭਲਵਾਨੋ, ਆਹ ਆਪਣਾ ਜਿਮ ਆ ਪਿੱਛੇ, ਮਸਲ ਹੱਟ ਜਿਮ Talwandi Bhai। ਅੱਜ ਤੁਹਾਨੂੰ ਇੱਥੇ ਇੱਕ ਆਪਣਾ ਆਰਗੈਨਿਕ ਫਾਰਮ ਬਣਾਇਆ ਬਾਈ ਦਾ, ਉਹ ਦਿਖਾਉਣਾ ਸਾਰਾ। ਉਦੋਂ ਪਹਿਲਾਂ ਮੁੰਡੇ ਐਕਸਰਸਾਈਜ਼ ਕਰਦੇ ਆ, ਇਹ ਦਿਖਾਉਂਦੇ ਆ। ਲੈ ਵੀ ਆਹ ਭਲਵਾਨ ਸਾਰੇ ਲੱਗੇ ਪਏ ਆ ਬਾਹਰ ਐਕਸਰਸਾਈਜ਼ ਕਰਨ। ਇਹ ਵੀਰਵਾਰ ਵਾਲੇ ਦਿਨ ਬਾਹਰ ਚੱਲਦੀ ਐਕਸਰਸਾਈਜ਼। ਅੱਜ ਤਾਂ ਮੁੰਡੇ ਵਾਹਵਾ ਆਏ ਆ, ਨਹੀਂ ਆਮ ਤਾਂ ਡਰ ਹੀ ਜਾਂਦੇ ਆ। ਆਹ ਬਾਈ ਨੇ ਹੱਟ ਬਣਾਈ ਆ, ਪਰ ਇਹ ਜੂਸ ਵਾਲਾ। ਆਹ ਬਾਈ ਦਾ ਬੋਰਡ ਲੱਗਾ ਵਾ, Kirti organic farm ਦੀ ਹੱਟ। ਹੁਣ ਤੁਹਾਨੂੰ ਫਾਰਮ ਦਿਖਾਉਂਦੇ ਚੱਲ ਕੇ ਅੰਦਰ ਕਿਵੇਂ ਆ, ਕੀ ਕੁਛ ਹੈਗਾ। ਖਿੱਚੀ ਉਹ ਭਲਵਾਨੋ ਕਰਾਂ ਕੰਮ। ਲੈ ਵੀ ਆਹ ਬੀਜੀ ਆ ਬਾਈ ਨੇ ਇੱਧਰ ਮੂੰਗੀ। ਮੂੰਗੀ ਹੈਗੀ ਆ ਬਿਲਕੁਲ ਆਰਗੈਨਿਕ। ਤੇ ਚਲੋ ਚਲੋ ਭਲਵਾਨੋ, ਖਿੱਚੋ ਕੰਮ ਮਾੜਾ ਜਿਹਾ ਕਰਾਂ। ਇਹ ਫਾਰਮ ਦੀ ਸਟੋਰੀ ਹੈ ਵੀ ਮੈਨੂੰ ਇਹ ਜਿੰਮ ਚ ਆਉਂਦੇ ਨੂੰ ਅੱਠ ਨੌਂ ਸਾਲ ਹੋ ਗਏ ਆ। ਪਹਿਲਾਂ ਇਹ ਪੈਲੀ ਜਿਵੇਂ ਆਮ ਸਾਰੇ ਠੇਕੇ ਦਿੰਦੇ, ਉਵੇਂ ਹੀ ਇਹ ਬਾਈ ਠੇਕੇ ਦਿੰਦਾ ਸੀਗਾ। ਫਿਰ ਕਿਉਂਕਿ ਇਹ ਬਾਈ ਆਪਣਾ ਜਿਹੜਾ ਜਿੰਮ ਵਾਲਾ ਨਾ, ਡੱਬਾ ਬੰਦ ਚੀਜ਼ਾਂ ਨੂੰ ਕੋਈ ਪ੍ਰਮੋਟ ਨਹੀਂ ਕਰਦਾ ਭੋਰਾ ਵੀ। ਜਿੰਮ 'ਚ ਜੇ ਕੋਈ ਪੁੱਛਦਾ ਬਾਈ ਡਾਈਟ ਕੀ ਲਈਏ, ਤਾਂ ਬਿਲਕੁਲ ਦੇਸੀ ਖੁਰਾਕ ਬਾਰੇ ਹੀ ਗੱਲ ਕਰਨੀ ਹੈ। ਕਿਸੇ ਨੂੰ ਐਂ ਨਹੀਂ ਕਹਿਣਾ ਤੂੰ ਪ੍ਰੋਟੀਨ ਲੈ ਲੈ, ਫਲਾਨਾ ਲੈ ਲੈ, ਇਹ ਗੱਲਾਂ ਹੀ ਨਹੀਂ ਕਰਨੀਆਂ, ਜਾਂ ਅੰਡੇ ਖਾ ਲਓ ਬਸ, ਇਹੋ ਜਿਹੀਆਂ ਚੀਜ਼ਾਂ ਹੀ ਕਹਿੰਦੇ ਆ, ਹਨਾ। ਫਿਰ ਬਾਈ ਦੇ ਦਿਮਾਗ 'ਚ ਆਇਆ ਬਈ ਫਿਰ ਆਪਾਂ ਆਰਗੈਨਿਕ ਖੇਤੀ ਕਰੀਏ ਨਾ, ਠੀਕ ਹੈ। ਹੁਣ ਮੇਰੇ ਹਿਸਾਬ ਨਾਲ ਤਿੰਨ ਸਾਲ ਹੋ ਗਏ ਕਰਦੇ ਨੂੰ, ਪਰ ਹਜੇ ਤੱਕ ਜੇ ਸੋਚੀਏ ਨਾ ਪ੍ਰੋਫਿਟ, ਤੇ ਜਿੰਨਾ ਕੁ ਆਪਾਂ ਨੂੰ ਆਮ ਨਾਰਮਲ ਖੇਤੀ ਕਰਕੇ ਹੁੰਦਾ, ਓਨਾ ਵੀ ਨਹੀਂ ਹੋ ਰਿਹਾ। ਖਰਚੇ ਬਹੁਤ ਜ਼ਿਆਦਾ ਪੈਂਦੇ ਆ ਤੇ ਫਸਲ ਦਾ ਝਾੜ ਤਾਂ ਘੱਟ ਨਿਕਲਣਾ ਹੀ ਨਿਕਲਣਾ ਹੈ। ਆਪਾਂ ਤਾਂ ਡੇਲੀ ਇੱਥੇ ਨੂੰ ਵੇਖਦੇ ਰਹਿੰਦੇ ਆ। ਹੁਣ ਆਹ ਮੂੰਗੀ ਆ, ਕੋਈ ਇਹਦੇ ਵਿੱਚ ਗੰਦ ਤੋਂ ਸਪਰੇਅ ਨਹੀਂ ਕੀਤੀ ਬਾਈ ਨੇ। ਅਸੀਂ ਤੇ ਲੇਬਰ ਵਾਲੇ ਹੱਥੀਂ ਗੋਡੀ ਕਰਦੇ ਰਹੇ ਆ। ਹੁਣ ਜਿਵੇਂ ਆ ਫਲੀਆਂ ਪੱਕ ਗਈਆਂ, ਹੁਣ ਆਮ ਤਾਂ ਆਪਣੇ ਉੱਤੇ ਸਪਰੇਅ ਕਰ ਦਿੰਦੇ ਆ ਘਾਹ ਵਾਲੀ ਵੀ ਪੱਤੇ ਸੁੱਕ ਜਾਣਗੇ ਤੇ ਫਿਰ ਵੱਢ ਲਾਂਗੇ, ਪਰ ਇਹ ਐਵੇਂ ਨਹੀਂ ਕਰਦਾ। ਇਹ ਹੱਥੀਂ ਤੁੜਾਈ ਕਰਦੇ ਆ, ਡੇਲੀ ਤੋੜਦੇ ਨੇ ਉੱਤੋਂ। ਇਸ ਕਰਕੇ ਮਿਹਨਤ ਬਹੁਤ ਜ਼ਿਆਦਾ ਹੈ। ਤੇ ਜੇ ਆਪਾਂ ਨੂੰ ਚੰਗੀ ਚੀਜ਼ ਮਿਲਦੀ ਹੈ ਕਿਤੋਂ, ਲੈ ਲੈਣੀ ਚਾਹੀਦੀ ਹੈ, ਕਿਉਂਕਿ ਚੰਗੀਆਂ ਚੀਜ਼ਾਂ ਹੁਣ ਹੈ ਹੀ ਨਹੀਂ ਕਿਤੇ। ਕੋਈ ਆਪਣਾ ਫਰੂਟ ਹੈ, ਕੁਛ ਵੀ ਹੈ, ਦਾਲ ਸਬਜ਼ੀ ਸਭ ਕੁਛ ਸਪਰੇਆਂ ਵਾਲਾ ਹੀ ਮਿਲਦਾ ਹੈ।
ਇੱਥੇ ਉਹ ਸਾਹਮਣੇ ਨਾ ਬਾਈ ਨੇ ਕਮਾਦ ਬੀਜਿਆ ਆ, ਕਮਾਦ ਹੈ। ਹੁਣ ਆਪਾਂ ਨੂੰ ਵੀ ਇਹਨੂੰ ਵੇਖ ਕੇ ਪਤਾ ਲੱਗੀ ਜਾਂਦਾ ਵੀ ਇਹਨੂੰ ਕੁਛ ਨਹੀਂ ਪਾਇਆ ਹੈਗਾ, ਹੋਰ ਹੀ ਖੜਾ ਹੈ। ਕਰੜ ਬਰੜਾ ਜਿਹਾ ਲੱਗਦਾ ਵੇਖਣ ਨੂੰ। ਜੇ ਦੂਜਾ ਹੁੰਦਾ ਤਾਂ ਹੁਣ ਨੂੰ ਇਹਨਾਂ ਦਸ ਦਸ ਫੁੱਟ ਖੜਾ ਹੋਣਾ ਸੀਗਾ। ਇਹ ਬਾਈ ਆਪਦਾ ਗੁੜ ਬਣਾਉਂਦਾ, ਗੁੜ ਬਣਾ ਕੇ ਵੇਚਦਾ। ਬਾਹਰ ਰੋਡ ਤੇ ਬਾਈ ਨੇ ਇੱਕ ਜੂਸ ਵਾਸਤੇ ਵੀ ਲਾਇਆ ਵਾ ਸਟਾਲ, ਔਰਗੈਨਿਕ ਜੂਸ। ਅਸੀਂ ਤਾਂ ਚੱਲ ਲੋਕਲ ਇੱਥੇ ਪੀ ਕੇ ਹੀ ਜਾਂਦੇ ਆ ਜਦੋਂ ਵੀ ਕਿਤੇ ਤਲਵੰਡੀ ਗੇੜਾ ਵੱਜਦਾ। ਕੋਈ ਬਰਫ਼ ਨਹੀਂ ਪਾਉਣੀ, ਕੁਛ ਨਹੀਂ ਪਾਉਂਦਾ ਤੇ ਰੇਟ ਦਾ ਕੋਈ ਫਰਕ ਨਹੀਂ ਦੂਜਿਆਂ ਨਾਲੋਂ, ਐਵੇਂ ਪੰਜ ਸੱਤ ਰੁਪਈਆਂ ਦਾ ਹੀ ਫਰਕ ਹੈ, ਪਰ ਸਵਾਦ ਦਾ ਬਹੁਤ ਜ਼ਿਆਦਾ ਫਰਕ ਹੈ। ਆਹ ਹੁਣ ਜਿਵੇਂ ਇੱਥੇ ਕਣਕ ਬੀਜੀ ਸੀ ਬਾਈ ਨੇ, ਕਣਕ ਅਸੀਂ ਵੇਖਦੇ ਰਹੇ ਹਾਂ, ਬੀਜ ਲਈ ਤੇ ਵੱਢ ਲਈ, ਬਸ ਇਕੱਲਾ ਪਾਣੀ ਲਾਇਆ ਤੇ ਵੀਹ ਮਣ ਕਣਕ ਨਿਕਲੀ ਮਸਾਂ। ਹੁਣ ਉੱਥੇ ਸਾਰਾ ਜੰਤਰ ਬੀਜਿਆ ਵਾ। ਹੁਣ ਇੱਥੇ ਬਾਸਮਤੀ ਜਦੋਂ ਲਾਉਣੀ ਹੈ, ਇਹ ਜੰਤਰ ਸਾਰਾ ਵਿੱਚ ਉਹਦੇ ਨੂੰ ਚੰਗਾ ਹੋ ਜਾਣਾ, ਇਹਨੇ ਕੱਦ ਕਰ ਜਾਣਾ ਉਹਦੇ ਨੂੰ, ਇਹ ਵਾਹ ਦੇਣਾ ਵਿੱਚ ਹੀ ਸਾਰਾ। ਆਹ ਬਾਈ ਨੂੰ ਬੂਟੇ ਲਾਉਣ ਵਾਸਤੇ ਜਮਾਂ ਆਪਦੇ ਖੇਤ ਦੇ ਵਿਚਾਲੇ ਪਈ ਬਣਾਉਣੀ ਪਈ। ਇਹ ਪਈ ਦੇ ਹੁਣ ਦੋ ਫਾਇਦੇ ਲੈਂਦਾ ਬਾਈ। ਉਹ ਸਾਹਮਣੇ ਬਾਈ ਦਾ ਜਿੰਮ ਆ। ਆਹ ਹੁਣ ਮੁੰਡੇ ਇੱਥੇ ਰਨਿੰਗ ਕਰਦੇ ਸਵੇਰੇ ਕੱਚੇ ਥਾਂ ਤੇ, ਸੜਕ ਤੇ ਰਨਿੰਗ ਕਰਨਾ ਕਹਿੰਦੇ ਗੋਡੇ ਗਾਡੇ ਦੁਖਣ ਲੱਗ ਪੈਂਦੇ ਆ। ਇੱਥੇ ਕਰਦੇ ਆ ਮੁੰਡੇ ਰਨਿੰਗ ਫਿਰ ਸਾਰੇ ਜਣੇ। ਤੇ ਨਾਲੇ ਆ ਸਾਰੇ ਦਰਖਤ ਕਿੰਨੇ ਲਾ ਲਏ ਨੇ, ਨਹੀਂ ਤਾਂ ਆਪਾਂ ਨੂੰ ਪਤਾ ਲੱਗਦਾ ਨਹੀਂ ਦਰਖਤਾਂ ਬਾਰੇ। ਯਾਨੀ ਇਹ ਮਿਹਨਤ ਬਹੁਤ ਜ਼ਿਆਦਾ ਆ ਔਰਗੈਨਿਕ ਫਾਰਮ ਦੀ, ਸਬਰ ਰੱਖਣਾ ਬਹੁਤ ਔਖਾ। ਕੋਈ ਫਸਲ ਆਪਣੇ ਸਾਹਮਣੇ ਇੱਥੇ ਵੇਖਦੇ ਰਹਿੰਦੇ, ਕੋਈ ਸੁੰਡੀ ਪੈ ਗਈ, ਕੋਈ ਸਪਰੇਅ ਨਹੀਂ ਕਰਨੀ, ਬਸ ਉਹ ਬਾਈ ਕਹੂਗਾ ਤੁਸੀਂ ਉਡੀਕ ਕਰੋ, ਆਪੇ ਹੋਰ ਕੀੜੇ ਆ ਜਾਣਗੇ ਜਿਹੜੇ ਇਹਨਾਂ ਨੂੰ ਖਾ ਲੈਣਗੇ। ਪ੍ਰੋਸੈਸ ਲੰਮਾ ਸਲੋ ਆ। ਹੁਣ ਇੱਕ ਬਾਈ ਨੇ ਆ ਪਾਣੀ ਸਟੋਰ ਕਰਨ ਵਾਸਤੇ ਬਣਾਇਆ ਇੱਕ ਡੈਗ ਵੱਡਾ ਸਾਰਾ, ਵੀ ਕਿੰਨਾ ਖਰਚਾ ਆਇਆ ਹੋਊਗਾ ਤੇ ਇਹਨੂੰ ਬਣਾਏ ਨੂੰ ਸਾਲ ਡੇਢ ਸਾਲ ਹੋ ਗਿਆ, ਪਰ ਹਜੇ ਤੱਕ ਇਹ ਚਾਲੂ ਨਹੀਂ ਹੋ ਸਕਿਆ। ਕਾਰਨ ਕਿਉਂਕਿ ਇਹਨੇ ਨਹਿਰ ਤੋਂ ਪਾਈਪਾਂ ਨੱਪ ਕੇ ਨਹਿਰ ਦਾ ਪਾਣੀ ਲਿਆਉਣਾ ਸੀ ਇੱਥੇ। ਉਹ ਪਾਈਪਾਂ ਮਸਾਂ ਇੱਕ ਡੇਢ ਸਾਲ ਭੱਜ ਕੇ ਇਹਨੇ ਪਾਸ ਕਰਵਾਇਆ ਕੰਮ। ਹੁਣ ਆਂਹਦੇ ਵੀ ਜਲਦੀ ਪਾਈਪਾਂ ਨੱਪੀਆਂ ਜਾਣਗੀਆਂ, ਫਿਰ ਨਹਿਰ ਦਾ ਪਾਣੀ ਇਹ 'ਚ ਭਰ ਲਿਆ ਕਰਨਗੇ, ਮੋਟਰ ਨਾਲ ਚੁੱਕ ਕੇ ਲਾਇਆ ਕਰਨਗੇ। ਵਾਹ, ਕਿਆ ਹਰਿਆਲੀ ਹੈ ਯਾਰ, ਬਹੁਤ ਸੋਹਣਾ ਸੀਨ ਆ ਬਾਈ, ਬਹੁਤ ਸੋਹਣਾ। ਇਹ ਆ ਹੁਣ ਇਸ ਟਾਈਮ ਤਾਂ ਕੱਲੀ ਮੂੰਗੀ ਆ। ਐਦੂੰ ਪਹਿਲਾਂ ਬਾਈ ਨੇ ਇੱਥੇ ਕੋਧਰਾ, ਰਾਗੀ, ਛੋਲੇ ਇਹ ਸਾਰਾ ਕੁਝ ਬੀਜਿਆ ਵਾ ਸੀਗਾ ਤੇ ਉਹਨਾਂ ਕੋਲ ਹੈਗਾ ਵੀ ਸਟਾਕ ਪਿਆ ਵੀ ਆ। ਆ ਜਦੋਂ ਕੁਛ ਦੁਬਾਰਾ ਕੁਛ ਹੋਰ ਬੀਜਿਆ ਨਾ, ਆਪਾਂ ਜ਼ਰੂਰ ਦਿਖਾਵਾਂਗੇ ਉਦੋਂ।
ਆਰਗੈਨਿਕ ਫਾਰਮ ਵਾਸਤੇ ਨਾ ਬੰਦੇ ਨੂੰ ਬੜਾ ਸਬਰ ਚਾਹੀਦਾ ਤੇ ਬੜਾ ਲੰਮਾ ਪ੍ਰੋਸੈਸ ਹੈ। ਆਪਾਂ ਕਈ ਵਾਰੀ ਜਾਂਦੇ ਆ, ਦੇਖਦੇ ਆ ਕੋਈ ਰੋਡ ਤੇ ਦੁਕਾਨ ਬਣੀ, ਉੱਤੇ ਲਿਖਿਆ ਹੁੰਦਾ ਜੀ ਆਰਗੈਨਿਕ, ਤਾਂ ਆਪਾਂ ਨੂੰ ਯਕੀਨ ਜਿਹਾ ਨਹੀਂ ਆਉਂਦਾ, ਕਿਉਂਕਿ ਆਪਾਂ ਉਸ ਏਰੀਏ 'ਚ ਕਿਤੇ ਗਏ ਨਹੀਂ ਹੁੰਦੇ ਬਾਹਲਾ, ਕਿ ਪਤਾ ਨਹੀਂ ਯਾਰ ਸੱਚੀ ਆਰਗੈਨਿਕ ਹੈਗਾ ਇਹ ਵੀ ਆ ਕਿ ਐਵੇਂ ਲਿਖਦੇ ਰਹਿੰਦੇ ਆ, ਹਨਾ। ਇਸ ਕਰਕੇ ਜਿਹੜੀ ਚੀਜ਼ ਹੁਣ ਜਿਵੇਂ ਆ ਸਾਡੇ ਤਾਂ ਲੋਕਲ ਹੈਗਾ, ਵੇਖਦੇ ਰਹਿੰਦੇ ਆ ਹਰੇਕ ਚੀਜ਼ ਇੱਥੇ ਬੀਜਣ ਤੋਂ ਲੈ ਕੇ ਵੱਢਣ ਤੱਕ ਸਾਡੇ ਸਾਹਮਣੇ ਹੋਇਆ ਸਾਰਾ ਕੁਛ, ਤੇ ਉਸ ਕਰਕੇ ਸਾਨੂੰ ਤਾਂ ਬੜੀ ਸੰਤੁਸ਼ਟੀ ਰਹਿੰਦੀ ਆ। ਨੱਬੇ ਪਰਸੈਂਟ ਸਮਾਨ ਆਪਾਂ ਘਰ ਦਾ ਇੱਥੋਂ ਹੀ ਲੈ ਕੇ ਜਾਂਦੇ ਆ। ਹੁਣ ਸਰ੍ਹੋਂ ਸੀ ਬਾਈ ਨੇ ਬਾਈ ਨੇ ਬੀਜੀ, ਤੇਲ ਦਾ ਇੰਨਾ ਫਰਕ ਆ ਸਰ੍ਹੋਂ, ਦੇਸੀ ਸਰ੍ਹੋਂ ਦਾ ਤੇਲ, ਮਤਲਬ ਕੋਈ ਮਿਲਾਵਟ ਦਾ ਸ਼ੱਕ ਹੀ ਕੋਈ ਨਹੀਂ ਵੀ ਹੈਗੀ ਆ ਕੋਈ, ਮਤਲਬ ਕੁਛ ਨਹੀਂ ਗਾ, ਬਹੁਤ ਪਿਓਰ ਕੰਮ ਆ। ਪਰ ਇੰਨਾ ਜ਼ਰੂਰ ਹੈ, ਇਹ ਖੇਤੀ ਕਾਮਯਾਬ ਕਰਨੀ ਬਹੁਤ ਔਖੀ ਹੈ, ਬਹੁਤ ਲੰਮਾ ਪ੍ਰੋਸੈਸ ਆ। ਛੇਤੀ ਕਿਤੇ ਬੰਦੇ ਕਈ ਦਿਲ ਵੀ ਛੱਡ ਜਾਂਦੇ, ਛੱਡ ਯਾਰ ਇਹ ਤਾਂ ਜਿੰਨਾ ਕੁ ਆਪਾਂ ਨੂੰ ਠੇਕਾ ਮਿਲਦਾ ਸੀ ਇਹ ਤਾਂ ਓਨੀ ਵੀ ਨਹੀਂ ਕਮਾਈ ਹੁੰਦੀ ਪਈ। ਪਰ ਇਹ ਕਮਾਈ ਵਾਸਤੇ ਨਹੀਂ, ਇਹਦਾ ਧਿਆਨ ਹੈ ਇੱਧਰ, ਇਹਨੂੰ ਚੰਗਾ ਲੱਗਦਾ, ਆਪ ਹੀ ਹੌਲੀ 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 ਕੰਮ ਕਾਮਯਾਬ ਜ਼ਰੂਰ ਹੋਊਗਾ ਹੀ। ਆ ਬਾਈ ਨੇ ਜਿੰਨੇ ਦਰਖਤ ਲਾਏ ਆ ਨਾ, ਇਹ ਕੋਈ ਐਂ ਨਹੀਂ ਵੀ ਅਗਾਂਹ ਇਹਦੀ ਕੋਈ ਲੱਕੜ ਕੰਮ ਆਊਗੀ ਉਹਦੇ ਵਾਸਤੇ ਲਾਏ ਆ। ਇਹਨਾਂ ਦਾ ਨਾਂ ਹੈਗਾ ਜੀ ਸਿਲਵਰ ਓਕ। ਇਹ ਧਰਤੀ 'ਚ ਜਿੰਨੀ ਕੋਈ ਨਿਊਟ੍ਰੀਸ਼ਨ ਉੱਪਰ ਆਉਂਦੇ ਆ, ਇਹਨੂੰ ਛਾਂਗ ਦੇਣਾ, ਛਾਂਗ ਕੇ ਬਸ ਇੱਥੇ ਸੁੱਟ ਦੇਣਾ, ਸੁੱਕ ਜਾਣਾ, ਇਹਦੀ ਰੇਹ ਬਣ ਜਾਣੀ ਹੈ। ਸਿਰਫ ਖਾਦ ਬਣਾਉਣ ਵਾਸਤੇ ਆ, ਹੋਰ ਕੋਈ ਇਹ ਨਹੀਂ ਵੀ ਆਉਣ ਵਾਲੇ ਕੋਈ ਦਸ ਵੀਹ ਸਾਲਾਂ 'ਚ ਕੋਈ ਆਪਾਂ ਨੂੰ ਵੀ ਇਹਦੀ ਲੱਕੜ ਤੋਂ ਕੋਈ ਫਾਇਦਾ ਹੋ ਜਾਊਗਾ। ਆਪਾਂ ਬਾਈ ਦੇ ਸਾਹਮਣੇ ਇੱਕ ਰੋਡ ਤੇ ਨਾ ਹੱਟ ਬਣੀ ਆ, ਉਹ ਦਿਖਾਉਂਦੇ ਤੁਹਾਨੂੰ ਵੀ ਕੀ ਕੀ ਸਮਾਨ ਪਿਆ ਹੈਗਾ ਉੱਥੇ। ਬਾਕੀ ਇਹ ਆਨਲਾਈਨ ਸਾਰਾ ਕੁਝ ਭੇਜਦੇ ਰਹਿੰਦੇ ਲੋਕਾਂ ਨੂੰ, ਕਿਸੇ ਨੂੰ ਕੋਈ ਚਾਹੀਦਾ ਹੋਵੇ, ਜੱਸੇ ਤੈਨੂੰ ਰਾਗੀ, ਕੋਦਰਾ ਵਗੈਰਾ ਸਾਰਾ ਕੁਝ ਜੋ ਹੈਗਾ ਸਭ ਕੁਝ ਮਿਲ ਜੂਗਾ, ਆਨਲਾਈਨ ਆਰਡਰ ਕਰ ਸਕਦੇ ਹਾਂ ਆਪਾਂ। ਆਹ ਰੋਡ ਆ ਜਿਹੜਾ Talwandi Bhai ਦੇ ਵਿੱਚ ਦੀ ਜਾਂਦਾ ਹੈ ਜੀਰੇ ਨੂੰ, ਚੌਂਕ ਤੋਂ ਨੇੜੇ ਹੀ ਆ। ਆਹ ਬੋਰਡ ਲੱਗਾ, ਆਹ ਬਾਈ ਨੇ ਹੱਟ ਬਣਾਈ ਆ ਇੱਥੇ। ਵੇਖਦੇ ਆ ਬਾਈ ਕੋਲੇ ਕੀ ਕੀ ਸਮਾਨ ਪਿਆ, ਹਜੇ ਖੋਲਣ ਦਾ ਟਾਈਮ ਹੀ ਆ ਬਾਈ। ਸਿੰਘ ਕੱਢ ਲਾ, ਕੱਢ ਲਾ ਬਾਈ ਸਿੰਘ। ਲਓ ਜੀ, ਕੀ ਕੀ ਸਮਾਨ ਆ ਬਾਈ ਕੋਲੇ। ਆ ਕਮਾਦ ਤਾਂ ਪਿਆ ਹੀ, ਚਲੋ ਜੂਸ ਵਾਸਤੇ। ਆਹ ਨਾ ਆਲੂ ਆ, ਹੁਣ ਆਹ ਆਰਗੈਨਿਕ ਆਲੂ ਪਤਾ ਹੀ ਲੱਗੀ ਜਾਂਦਾ ਇਹਨਾਂ ਸਾਈਜ਼ ਦੇਖ ਕੇ ਹੀ। ਹੁਣ ਜੇ ਕਿਤੇ ਸਿੱਟੀਆਂ ਹੁੰਦੀਆਂ ਉਹਨੂੰ ਪੋਟਾਸ਼ ਤੇ ਡੀਏਪੀ ਤੇ ਯੂਰੀਆ, ਇਹਦਾ ਸਾਈਜ਼ ਕੁਝ ਹੋਰ ਹੀ ਹੋਣਾ ਸੀਗਾ। ਠੀਕ ਹੈ ਜੀ, ਆਹ ਗੰਢੇ ਪਏ ਆ, ਸਾਰਾ ਕੁਝ ਆਰਗੈਨਿਕ ਤੇਲ। ਹੁਣ ਆਹ ਹੈਗਾ ਕੋਦਰਾ, ਇਹ ਵੀ ਬਾਈ ਦਾ ਆਪ ਦਾ ਬੀਜ ਕੇ ਆਪ ਹੀ ਪ੍ਰੋਸੈਸ ਕੀਤਾ ਸਾਰਾ ਕੁਝ, ਕੋਈ ਆਏ ਨਹੀਂਗਾ ਵੀ ਕਿਤੋਂ ਹੋਰ ਹੈਗਾ। ਕੋਦਰਾ, ਦਲੀਆ, ਛੋਲੇ, ਆਹ ਜਵਾਕਾਂ ਵਾਸਤੇ ਵੀ ਪਾਸਤਾ ਬਣਾਇਆ, ਇਹ ਵੀ ਇਹਨਾਂ ਨੇ ਆਪ ਹੀ। ਆਹ ਹੈਗੀ ਆ ਹਰੀ ਕੰਗਣੀ, ਬਹੁਤ ਵਧੀਆ ਚੀਜ਼ ਹੈ ਇਹ ਵੀ। ਆਹ ਬਿਸਕੁਟ, ਓਟਸ ਵਾਲੇ ਬਿਸਕੁਟ ਬਣਾਏ ਆ।
ਕੋਈ ਇਹਦੇ ਵਿੱਚ ਮੈਦਾ ਨਹੀਂ, ਕੁਛ ਨਹੀਂਗਾ, ਬਹੁਤ ਵਧੀਆ ਓਟਸ ਬਿਸਕੁਟ। ਮੈਂ ਤਾਂ ਤਕਰੀਬਨ ਆਹ ਸਾਰਾ ਸਮਾਨ ਵਰਤਦੇ ਨੂੰ ਸਾਲ ਹੋ ਹੀ ਗਿਆ। ਮੈਂ ਤਾਂ ਦੂਜੇ ਜਿਹੜਾ ਬੰਦਾ ਵੀ ਕੋਈ ਦੇਖੂ ਵੀਡੀਓ, ਆਪਾਂ ਸਾਰਾ ਦਿਨ ਬਾਜ਼ਾਰ ਚੋਂ ਕੁਛ ਖਰੀਦੀ ਜਾਂਦੇ ਗੰਦ ਪਿੱਲ ਵੀ, ਇੱਕ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ। ਮੈਂ ਬਾਈ ਦਾ ਨੰਬਰ ਡਿਸਕ੍ਰਿਪਸ਼ਨ 'ਚ ਪਾਊਂਗਾ, ਨਾਲੇ ਬੋਰਡ 'ਤੇ ਵੀ ਨੰਬਰ ਹੈਗਾ। ਤੇ ਇੱਕ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ। ਜਿਹਨੇ ਇੱਕ ਵਾਰੀ ਖਾ ਲਿਆ ਉਹ ਫਿਰ ਬਾਜ਼ਾਰ ਵਾਲਾ ਤਾਂ ਬੰਦ ਕਰ ਦਿੰਦਾ, ਫੇਰ ਨਹੀਂ ਬਾਜ਼ਾਰ ਵਾਲ ਨੂੰ ਮੂੰਹ ਕਰਦਾ, ਕਿਉਂਕਿ ਬਾਜ਼ਾਰ ਦੀ ਤਾਂ ਕੋਈ ਗਰੰਟੀ ਨਹੀਂ ਅੱਜ ਕੱਲ੍ਹ ਯਾਰ। ਆਹ ਬਾਈ ਦਾ ਜੂਸ ਵਾਲਾ ਹੱਟ ਬਣਾਇਆ ਵਾ ਇੱਥੇ, ਕਿਉਂਕਿ ਇਹ ਤਾਂ ਚੱਲ ਲੋਕਲ ਬੰਦੇ ਹੀ ਪੀ ਸਕਦੇ ਆ, ਦੂਰੋਂ ਤਾਂ ਆ ਨਹੀਂ ਸਕਦਾ ਕੋਈ, ਪਰ ਇਹ ਜੂਸ ਦਾ ਟੇਸਟ ਦਾ ਬਹੁਤ ਫਰਕ ਹੈ। ਖੇਤੀ ਵੀ ਆਰਗੈਨਿਕ ਆ ਤੇ ਆਪਣੇ ਬਾਈ ਦਾ ਜਿਮ ਵੀ ਆਰਗੈਨਿਕ ਆ, ਕਿਉਂਕਿ ਜਿਮ 'ਚ ਕੋਈ ਉਹੋ ਜਿਹੀ ਚੀਜ਼ ਨੂੰ ਬਾਈ ਸਲਾਹ ਦਿੰਦਾ ਹੀ ਨਹੀਂ ਕਿਸੇ ਨੂੰ ਵੀ ਬਾਈ ਫਲਾਨਾ ਲੈ ਲਾ, ਤਿਉਂਕਾ ਲੈ ਲਾ। ਕਰਿਓ ਟਰਾਈ ਫਿਰ ਇੱਕ ਵਾਰੀ। ਅੱਜ ਨਾ ਆਪਦਾ ਹੀ ਜੀ ਜਿਹਾ ਕੀਤਾ ਯਾਰ ਵੀ ਜੇ ਮੈਂ ਵੀ ਚੰਗਾ ਖਾਨਾ, ਮੈਨੂੰ ਵਧੀਆ ਸਵਾਦ ਲੱਗਦਾ, ਆਪਦੀ ਫੈਮਿਲੀ ਅਸੀਂ ਆਪਾਂ ਲੈ ਕੇ ਜਾਂਦੇ, ਮੈਂ ਕਿਹਾ ਦੱਸ ਦਈਏ, ਸ਼ਾਇਦ ਕੋਈ ਬੰਦਾ ਟਰਾਈ ਕਰੇ ਤੇ ਉਹਨੂੰ ਚੰਗਾ ਲੱਗ ਜੇ। ਜੇ ਮਾੜਾ ਲੱਗਿਆ ਤਾਂ ਮੈਨੂੰ ਜ਼ਰੂਰ ਦੱਸਿਓ, ਚੰਗਾ ਲੱਗਿਆ ਤਾਂ ਫਿਰ ਮੰਗਾ ਲਿਆ ਕਰੋ ਵਾਰ-ਵਾਰ। ਮਿਲਦੇ ਹਾਂ ਫਿਰ ਜਲਦੀ ਇੱਕ ਨਵੇਂ ਟੂਰ ਤੇ ਆਪਾਂ। ਹੁਣ ਆਪਣੀ ਐਕਸਰਸਾਈਜ਼ ਖਤਮ ਹੋ ਗਈ ਤੇ ਹੁਣ ਚੱਲ ਗਏ ਆਪਾਂ ਵੀ ਘਰੇ।